ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back in my channel। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ ਐਂਡ ਨਵੀਂ ਵੀਡੀਓ ਦੇ ਵਿੱਚ ਵੀ ਤੁਹਾਡਾ ਸਵਾਗਤ ਹੀ ਹੈ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਐਂਡ ਸੁਜੈਸ਼ਨ ਦੇਣਾ ਕਦੀ ਨਾ ਭੁੱਲਿਆ ਕਰੋ। ਐਂਡ ਹੁਣ ਬਿਨਾਂ ਦੇਰੀ ਕੀਤੇ ਹੋਇਆਂ ਆਪਾਂ ਆਪਣਾ ਬੇਇੱਜ਼ਤੀ ਵਾਲਾ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਜੀ। ਕਹਿੰਦੇ ਜੀ ਸੁਣਨ ਦੇ ਵਿੱਚ ਆਇਆ ਕਿ ਜਾਨਵੀ ਛੇਹਰਟੇ ਵਾਲੀ ਦੇ ਸੌ ਕੇ ਹੋ ਗਏ ਨੇ। ਇਸੇ ਖੁਸ਼ੀ ਦੇ ਵਿੱਚ ਉਹਨੇ ਘਰ ਵਿੱਚ ਲਾਏ ਨੇ ਡੀਜੇ ਤੇ ਨਾਲ ਨਚਾਇਆ ਇਸ ਚਮਗਾਦੜ ਨੂੰ। ਜਾਨਵੀ ਮੈਡਮ ਜੀ, ਪਹਿਲਾਂ ਤਾਂ ਤੁਹਾਨੂੰ ਸੌ ਕੇ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਬੀਬਾ ਜੇ ਤੁਹਾਨੂੰ ਪਤਾ ਸੀ ਕਿ ਘਰ ਵਿੱਚ ਪਾਰਟੀ ਹੈ, ਤੁਸੀਂ ਸੌ ਕੇ ਦੀ ਕਰਨੀ ਹੈ, ਤਾਂ ਥੋੜ੍ਹਾ ਜਿਹਾ ਸਰੀਰ ਦਾ ਧਿਆਨ ਰੱਖ ਕੇ ਡਰੈਸ ਉਸ ਹਿਸਾਬ ਦੀ ਪਾ ਲੈਂਦੇ। ਸਰੀਰ ਤਾਂ ਤੇਰਾ ਐਂ ਹੋਇਆ ਪਿਆ ਤੇ ਕੱਛਾਂ ਤੇਰੀਆਂ ਐਂ ਹੋਈਆਂ ਪਈਆਂ ਜਿੱਦਾਂ ਨਿੰਬੂ ਨਿਚੋੜ ਕੇ ਕਿਸੇ ਨੇ ਵਗਾ ਕੇ ਮਾਰਿਆ ਹੁੰਦਾ ਏ।
नमस्ते दोस्तों, अ, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो
ਕਿਵੇਂ ਆ ਕੰਗਣਾ? ਪਹਿਲਾਂ ਤਾਂ ਸ਼ੁਭ ਚਿੰਤਕ ਉਹ ਤੇਰੇ ਨਹੀਂ, ਉਹ ਸ਼ੁਭ ਦੇ ਚਿੰਤਕ ਨੇ।
I am safe, I am perfectly fine. आज चंडीगढ़ एयरपोर्ट पे जो हादसा हुआ अ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही
ਕੰਗਨਾ ਸੇ ਸਰਦਾਰਨੀ ਕੁਲਵਿੰਦਰ ਕੌਰ, ਪੰਜਾਬ ਦੀ ਧੀ, ਠੀਕ ਹੈ।
पास या उनको क्रॉस करने का इंतज़ार किया और साइड से आकर जो है मुझे मेरे फेस पे हिट किया और
ਕੰਗਣਾ, ਥੋੜ੍ਹੀ ਜਿਹੀ ਹਿੰਮਤ ਤੇ ਹੌਸਲਾ ਰੱਖ ਤੇ ਕਹਿ ਦੇ, ਬੇਝਿਜਕੇ ਕਹਿ ਦੇ ਕਿ ਉਸ ਪੰਜਾਬ ਦੀ ਧੀ ਨੇ ਤੇਰੇ ਵੱਟ ਕੇ ਲਫੇੜਾ ਮਾਰਿਆ ਤੇ ਤੈਨੂੰ ਸਵਾਦ ਆ ਗਿਆ।
जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद पंजाब में बढ़ रहा है, how do we handle that? Thank you.
ਤੇਰੀ ਮਾਂ ਦਾ ਸਿਰ, ਤੈਨੂੰ ਹਜੇ ਵੀ ਸੁਰਤ ਨਹੀਂ ਨਾ ਆਈ ਲਫੇੜੇ ਖਾ ਕੇ? ਤੂੰ ਅੱਗੇ ਵੀ ਛਿੱਤਰ ਖਾਂਦੀ ਹੀ ਰਹਿਣਾ ਵਾ। ਐਮ ਪੀ ਬਣ ਕੇ ਤੈਨੂੰ ਖਿਤਾਬ ਤਾਂ ਮਿਲ ਗਿਆ, ਹਜੇ ਤੈਨੂੰ ਹੋਰ ਜੁੱਤੀਆਂ ਪੈਣੀਆਂ ਨੇ। ਤੂੰ ਦੇਖੀ ਚੱਲ ਤੇਰਾ ਬਣਦਾ ਕੀ ਅੱਗੇ ਅੱਗੇ।
ਪੰਜਾਂ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ੇ ਦਾ ਕਿੱਥੋਂ ਆ ਗਿਆ, ਕਿੱਥੋਂ ਆ ਗਿਆ, ਕਿੱਥੋਂ ਆ ਗਿਆ?
ਇੱਕ ਨਾ ਆ ਕੁਈਨ ਦੀ ਨਾ ਐਕਟਿੰਗ ਹੀ ਨਹੀਂ ਮਾਣ। ਇਹਨੇ ਤਾਂ ਬਾਲੀਵੁੱਡ 'ਚ ਵੀ ਆਪਣਾ ਨਾਮ ਤਾਂ ਬਦਨਾਮ ਕਰਨਾ ਹੀ ਕਰਨਾ, ਪੰਜਾਬ ਦਾ ਤੇ ਡੁਬਾ ਕੇ ਹੀ ਬੈਠੇਗੀ ਇਹ। Because ਜਿੱਦਾਂ ਕਿ ਤੁਹਾਨੂੰ ਲੋਕੀ ਕਹੀ ਜਾਂਦੇ ਨੇ ਵੀ ਨਾ ਨੱਚੋ, ਨਾ ਨਚਾਰਾਂ ਵਾਲੇ ਕੰਮ ਕਰ, ਬਣਾ ਕੇ ਨੈੱਟ ਤੇ ਪਾਓ, ਨਾ ਆਪਣੀ ਥੂ ਥੂ ਕਰਵਾਓ, ਨਾ ਆਪਣੀ ਕਮਿਊਨਿਟੀ ਦਾ ਨਾਮ ਬਦਨਾਮ ਕਰੋ, ਪਰ ਤੁਸੀਂ ਨਹੀਂ ਹਟ ਰਹੇ। ਫਿਰ ਐਦਾਂ ਨਸ਼ੇ ਵਾਲੇ ਵੀ ਕਿਉਂ ਹਟਣ?
ਮੇਰਾ ਮੇਨ ਮੋਟਿਵ ਬਿੱਗ ਬੌਸ ਜਾਣ ਦਾ ਵਾ।
ਬਿੱਗ ਬੌਸ ਜਾਣ ਦਾ? ਲਓ ਵੀ ਬਿੱਗ ਬੌਸ ਵਾਲਿਓ, ਇਹਨਾਂ ਨੂੰ ਇਸ ਵਾਰੀ ਲੈ ਜਾਓ। ਇਦਾਂ ਦਾ ਕਿਉਂ, ਮਤਲਬ ਬਿੱਗ ਬੌਸ ਤੁਹਾਨੂੰ ਵਧੀਆ ਲੱਗਦਾ?
ਆਹੋ, ਜਾਣਾ ਤੂੰ ਬਿੱਗ ਬੌਸ 'ਚ, ਬਾਕੀ ਸਾਰਿਆਂ ਨੂੰ ਆਪਣੇ ਵੀ ਮਗਰ ਲਾ ਕੇ ਵੀ ਆਓ ਬਣਾਇਓ, ਇੱਦਾਂ ਪਾਇਓ ਠੁਮਕੇ ਤੇ ਪਾਓ ਵੀਡੀਓ, ਐਵੇਂ ਮੇਰੇ ਵਾਂਗ ਵਿਊਜ਼ ਆਉਣਗੇ ਤੁਹਾਨੂੰ ਵੀ, ਤੇ ਆਪਣੀ ਥੂ ਥੂ ਕਰਵਾਇਓ ਨਾਲ, ਕਿਉਂਕਿ ਮੈਂ ਵੀ ਆਪਣੀ ਥੂ ਥੂ ਕਰਵਾ ਹੀ ਰਿਹਾ ਵਾਂ ਲੱਕ ਮਾਰ ਮਾਰ ਕੇ, ਤੇ ਤੁਸੀਂ ਵੀ ਕਰਵਾ ਲੋਗੇ ਤੇ ਕੋਈ ਘਾਟਾ ਨਹੀਂ। ਬੰਦੇ ਨੂੰ ਚਾਰ ਪੋਡਕਾਸਟ ਹੀ ਆ ਜਾਣਗੇ ਤੇ ਆਪਾਂ ਆਪਣਾ ਫੁਕਰੀ ਪੁਣਾ ਦਿਖਾ ਦਾਂਗੇ ਤੇ ਆਪਣੇ ਲੁਮਕੇ ਸ਼ੁਮਕੇ ਢੁਮਕਿਆਂ ਦੇ ਪਿੱਛੇ ਦਾ ਰਾਜ ਦੱਸ ਦਾਂਗੇ।
ਲੋਕੀ ਕਹਿੰਦੇ ਤੁਸੀਂ ਕੂਲਿਪ ਲਗਾਉਂਦੇ ਆ, ਸੱਚ ਹੈ ਇਹ?
ਵੀਰੇ, ਜਦੋਂ ਮੈਂ ਨਾ ਸਕੂਲੇ ਪੜ੍ਹਦਾ ਹੁੰਦਾ ਸੀ ਨਾ, ਮੈਂ
ਲੱਛਣ ਤਾਂ ਇਹਨੇ ਆਪ ਨਹੀਂ ਸਹੀ ਕਰਨੇ, ਫੇਰ ਕਹਿਣਾ ਮੈਨੂੰ ਕਮੈਂਟਾਂ 'ਚ ਲੋਕੀ ਗਲਤ ਬੋਲਦੇ ਨੇ। ਨਾ ਤੈਨੂੰ ਉਹਨੇ ਚੰਗਾ ਜਿਹਾ ਸਵਾਲ ਹੀ ਪੁੱਛਿਆ ਸੀ ਤੇ ਤੂੰ ਕੀ ਜਨਾਨੀਆਂ ਵਾਂਗ ਲੱਛਣ ਕਰਨ ਲੱਗ ਗਿਆ, ਨਖਰੇ ਦਿਖਾਉਣ ਲੱਗ ਗਿਆ।
ਲੈਂਦੇ ਪੈਸੇ ਚਾਰ, ਪੈਸੇ ਚਾਰ, ਆ ਲੈਂਦੇ ਪੈਸੇ ਚਾਰ, ਆ ਲੈਂਦੇ ਪੈਸੇ ਚਾਰ, ਪੈਸੇ ਚਾਰ, ਆ ਲੈਂਦੇ ਪੈਸੇ ਚਾਰ, ਯਾ।
साले को बम से उड़ा दूंगा, एक बार हाथ में आ जाए।
ਭਾਈਆਂ ਦੇ ਦਰਦੀ ਹੁੰਦੇ ਤੇ ਭਾਈ ਭਾਈਆਂ ਦੀਆਂ ਬਾਵਾਂ।
ਲੱਗਦਾ ਭਰਾਵਾਂ ਭਰਾਵਾਂ 'ਚ ਪਿਆਰ ਹੀ ਬਹੁਤ ਆ, ਤਾਂ ਹੀ ਤਾਂ ਭਰਾ ਨੇ ਕਿਹਾ ਤੂੰ ਆਪਣੀਆਂ ਪਤਲੀਆਂ ਜਿਹੀਆਂ ਲੱਤਾਂ ਤੇ ਵੈਕਸਿੰਗ ਕਰਾ ਲੈ ਮੇਰਾ ਬੁੱਗਾ, ਉਹਨੇ ਕਰਾ ਵੀ ਲਈ।
ਉਹ ਲੁੱਟਦੇ ਆ ਬੁੱਲੇ ਨਾ ਬਗਾਨੀ ਜਾਗਦੇ, ਹਰੇਕ ਨੂੰ ਨੀ ਯਾਰ ਮੇਰੇ ਭਾਬੀ ਆਖਦੇ।
I think ਭਾਬੀ ਉਹ ਤੇਰੀ ਸਹੇਲੀ ਨੂੰ ਨਹੀਂ, ਉਹ ਤੈਨੂੰ ਕਹਿੰਦੇ ਹੋਣਗੇ। ਮਰੀ ਹੋਈ ਛਿਪਕਲੀ, ਲੱਤਾਂ ਤਾਂ ਤੂੰ ਐਂ ਕੱਢੀਆਂ ਪਈਆਂ ਨੇ ਜਿਵੇਂ ਤੇਰਾ ਅੱਜ ਹੀ ਛੁਹਾਰਾ ਲੱਗਣਾ ਹੁੰਦਾ ਏ। ਉੱਤੋਂ ਤੂੰ ਵੈਕਸਿੰਗ ਕਰਾ ਲਈ, ਉੱਤੋਂ ਤੂੰ ਜਰਾਬਾਂ ਦੇ ਨਾਲ ਚੱਪਲਾਂ ਪਾ ਲਈਆਂ, ਫੜੇ ਮੂੰਹ ਤੇਰੇ। ਸਾਰੇ ਹੀ ਟ੍ਰੈਂਡ ਦਾ ਜਲੂਸ ਕੱਢ ਕੇ ਰੱਖਤਾ ਤੂੰ ਤਾਂ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
ना प्यार मैं होना किसका है ये तुमको।
ਸ਼ਾਬਾਸ਼, ਇਹਨੂੰ ਕਹਿੰਦੇ ਆ ਸੱਚਾ ਪਿਆਰ, ਠੀਕ ਆ। ਅੱਜ ਇਹਨੇ ਨੱਕ 'ਚ ਉਂਗਲੀਆਂ ਮਾਰਦੀ ਦੀ ਵੀਡੀਓ ਬਣਾ ਕੇ ਪਾ ਲਈ ਹੈ ਇਹਨਾਂ ਨੇ, ਕੱਲ੍ਹ ਨੂੰ ਉਹਦੇ ਚਿੱਤੜ ਧੋਦੀ, ਠੀਕ ਆ। ਇਹੀ ਕੰਮ ਆ ਤੁਹਾਡੇ ਕੋਲ।
ਬੁਲਾਇਆ ਨਹੀਂ, ਚਲਾਇਆ ਨਹੀਂ, ਬਿਨਾਂ ਗੱਲ ਤੋਂ ਖਹਿਣਾ ਫਿਰਦਾ। ਸਾਡੇ ਨਾਲ ਹੀ ਬੈਠ ਬੈਠ ਕੇ ਉੱਠਿਆ ਸ਼ੇਰਾ।
ਓਏ ਬੱਚੇ, ਸਾਰੀ ਜ਼ਿੰਦਗੀ ਪਈ ਹੈ ਲੋਕਾਂ ਨਾਲ ਖਹਿਣ ਨੂੰ, ਪਹਿਲਾਂ ਜਾ ਕੇ ਨਾ ਸਕੂਲ ਦਾ ਹੋਮਵਰਕ ਕਰ ਲਾ। ਕਿੱਡੀ ਆਖਰ ਆਈ ਤੈਨੂੰ ਲੋਕਾਂ ਨਾਲ ਖਹਿਣ ਦੀ। ਪਹਿਲਾਂ ਚਿੱਤੜ ਧੋਣੇ ਆਉਂਦੇ ਤੈਨੂੰ? ਪਹਿਲਾਂ ਉਹ ਜਾ ਕੇ ਸਿੱਖ, ਬਾਅਦ 'ਚ ਲੋਕਾਂ ਨਾਲ ਖਹਿੰਦੀ ਫਿਰੀਂ, ਐਵੇਂ ਆਪਣੀ ਛਿੱਤਰ ਪਰੇਡ ਕਰਵਾਏਂਗੀ ਕਿਸੇ ਕੋ। ਹਾਂਜੀ, thanks for watching my video ਯਾਰ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ, ਨਾਲੇ ਕਮੈਂਟ ਵਿੱਚ ਸੁਜੈਸ਼ਨ ਜ਼ਰੂਰ ਦਿਆ ਕਰੋ। ਐਂਡ ਮਿਲਦੇ ਹਾਂ ਨਿਊ ਵੀਡੀਓ 'ਚ। Thank you, bye.